ਜਿਹੜਾ ਆਹ ਧਰਮ ਹੈ ਨਾ, Gurmat ਵਾਲਾ, Gurmat ਵਾਲਾ ਜਿਹੜਾ ਧਰਮ ਹੈ, ਸੱਚ ਧਰਮ ਹੈ ਕਹਿ ਲਓ, ਸਿੱਖ ਧਰਮ ਜਿਹਨੂੰ ਕਹਿਣ ਲੱਗੇ ਹੁਣ, ਸਿੱਖ ਧਰਮ ਨਹੀਂ ਹੈ, ਸੱਚ ਧਰਮ ਹੈ। ਸਿੱਖ ਧਰਮ ਕਹਿਣਾ ਗਲਤ ਹੈ। ਸਿੱਖਿਆ ਦਾਇਕ ਧਰਮ, ਸਿੱਖਿਆ, Sikhi ਸਿੱਖਿਆ ਦਾ ਨਾਮ। ਸਿੱਖ ਆਪਣੇ ਆਪ 'ਚ ਕੋਈ ਧਰਮ ਨਹੀਂ ਹੈ। ਧਰਮ ਦੀ ਸਿੱਖਿਆ ਦਾ ਨਾਮ Sikhi ਹੈ। ਸੱਚ ਧਰਮ ਦੀ ਸਿੱਖਿਆ ਜਿਹੜਾ, ਉਹਦਾ ਨਾਮ Sikhi ਹੈ। ਧਰਮ ਸੱਚ ਹੈ। ਸਿੱਖ ਧਰਮ ਕਹਿ ਕਹਿ ਕੇ ਅਸੀਂ ਗਲਤ ਕੰਮ ਕਰ ਲਿਆ, ਲੋਕ ਇਹ ਤੋਂ ਨਫ਼ਰਤ ਕਰਨ ਲੱਗੇ। ਇੱਕ ਖਾਸ ਜਮਾਤ ਨੂੰ ਸਿੱਖ ਕਹਿਣ ਲੱਗੇ, ਸੰਪਰਦਾਇ ਨੂੰ, ਉਹਦਾ ਨਾਮ ਸਿੱਖ ਪੈ ਗਿਆ। ਆਏ ਧਰਮ ਦਾ ਨਾਮ ਸਿੱਖ ਧਰਮ ਪੈ ਗਿਆ, ਲੋਕ ਇਹ ਤੋਂ ਪਿੱਛੇ ਹਟ ਗਏ। ਹੁਣ ਬਦਲਣਾ ਪਊ ਸਾਨੂੰ, ਇਹਦਾ ਡੈਫੀਨੇਸ਼ਨ ਬਦਲਣੀ ਪਊ। ਡੈਫੀਨੇਸ਼ਨ ਗਲਤ ਹੈ ਨਾ ਜਿਹੜੀ, ਗਲਤ ਡੈਫੀਨੇਸ਼ਨ ਦਰੁਸਤ ਕਰਨੀ ਪਊ, ਦੁਬਾਰਾ ਡਿਫਾਈਨ ਕਰਨਾ ਪਊ ਇਹਨੂੰ। ਸੱਚ ਧਰਮ ਹੈ ਸਿੱਖ ਮਤ, ਸਿੱਖ ਮਤ ਹੈ, ਸਿੱਖ ਮਤ ਸਭ ਬੁੱਧ ਤੁਮਾਰੀ। Gurbani 'ਚ ਜੋ ਲਿਖਿਆ ਉਹਦੇ ਅਨੁਸਾਰ ਹੀ ਇਹ ਜੇ ਚੱਲਾਂਗੇ ਫਿਰ ਸਾਰਿਆਂ ਦਾ ਧਰਮ ਹੈ। ਜੇ ਜੋ ਅਸੀਂ ਅੱਜ ਮੰਨੀ ਬੈਠੇ ਹਾਂ ਵਿਦਵਾਨਾਂ ਦੇ ਤੌਰ ਤੇ ਜੋ ਪ੍ਰਚਲਿਤ ਹੈ, ਫਿਰ ਲੋਕ ਇਹ ਤੋਂ ਦੂਰ ਹੋ ਜਾਣਗੇ। ਅਸਲ ਦੇ ਵਿੱਚ ਜਿਹੜੇ ਅਸੀਂ ਸਿੱਖ ਆਪਣੇ ਆਪ ਨੂੰ ਕਹਾਉਂਦੇ ਹਾਂ, ਸਿੱਖ ਤਾਂ ਅਸੀਂ ਹੈ ਨਹੀਂ। ਜੇ Guru ਦੀ ਗੱਲ ਨਹੀਂ ਮੰਨਦੇ ਸਿੱਖਾਂ ਦੇ। ਸਿੱਖ ਅਸੀਂ ਆ, ਹੋਰ ਕੋਈ ਸਿੱਖ ਹੈ ਨਹੀਂ। ਸਾਡਾ ਧਰਮ ਹੈ, ਹੋਰ ਕਿਸੇ ਦਾ ਹੈ ਨਹੀਂ। ਇਹ ਧਾਰਨਾ ਹੀ ਗਲਤ ਹੈ। ਇਹ ਧਾਰਨਾ ਨੇ ਨੁਕਸਾਨ ਕੀਤਾ ਸਾਰਾ। ਅਸੀਂ ਸਿੱਖ ਬਣਨਾ ਸੀ ਸਿੱਖਿਆ ਲੈ ਕੇ। ਜੇ ਅਸੀਂ ਸਿੱਖਾਂ, ਦੱਸੋ Sikhi ਕੀ ਹੁੰਦੀ ਹੈ। ਜੇ ਦੱਸ ਨਹੀਂ ਸਕਦੇ, ਐਕਸਪਲੇਨ ਨਹੀਂ ਕਰ ਸਕਦੇ, Sikhi ਕੀ ਹੈ? ਉਹ ਕੌਣ ਕਹੇ ਸਮਝਾਏ।
ਸਮਝਾਏ।
ਇਹੀ ਗੱਲ ਸਿੱਖ ਦੱਸੇ ਕਿ ਕਿਸ ਤਰੀਕੇ ਨਾਲ ਜਨਮ ਮਰਨ ਤੋਂ ਮੁਕਤ ਹੋਇਆ ਜਾਊਗਾ, ਛੁਟਕਾਰਾ ਮਿਲਦਾ। ਜਿਹੜਾ ਸਮਝਾ ਸਕਦਾ ਉਹ ਸਿੱਖ ਹੈ, ਵਰਨਾ ਕੋਈ ਸਿੱਖ ਹੈ ਉਹ ਨਹੀਂ। ਐਵੇਂ ਕਬਜ਼ਾ ਨਹੀਂ ਰਹਿਣਾ ਕਿਸੇ ਦਾ ਹੁਣ Sikhi ਤੇ। ਉਹ ਗੱਲਾਂ ਗਈਆਂ, ਚੱਲ ਲਿਆ ਬਥੇਰਾ 300 ਸਾਲ ਤੁਹਾਡਾ। ਹੁਣ ਤੁਸੀਂ ਜਿਹੜਾ Guru ਹੈ ਤੁਹਾਡਾ, ਉਹਦੇ ਨਾਲ ਰਹੋ। ਟੋਲ ਲੋ ਕਿੱਥੇ ਆ ਉਹ ਜਿਹਦੇ ਨਾਲ 300 ਸਾਲ ਰਹੇ ਹੋ Guru ਨਾਲ, ਉਹ Guru ਮਾਇਆ ਤੁਹਾਡੀ। ਜਿਹਦੇ ਨਾਲ 300 ਸਾਲ ਅੱਜ ਤੋਂ ਰਹੇ ਹੋ, ਉਹ ਮਾਇਆ ਗੋਲਕ ਹੈ Guru. ਆਹ Guru ਨਹੀਂ ਹੈ। ਜੇ ਆਹ ਸੀ ਤਾਂ ਦੱਸੋ ਕੀ ਹੈ, ਕੀ ਕਹਿੰਦਾ ਹੈ? ਇਹ ਤੋਂ ਕੀ ਸਿੱਖਿਆ ਤੁਸੀਂ? ਗੋਲਕ ਤੋਂ ਬਹੁਤ ਕੁਝ ਸਿੱਖਿਆ ਤੁਸੀਂ, ਗੋਲਕ ਤੋਂ ਸਿੱਖਿਆ। ਜਾਲੀ ਬਿੱਲ ਕਿਵੇਂ ਲਿਆਉਣੇ ਨੇ, ਇਹੀ ਸਿੱਖਿਆ ਨਾ। ਗੁਰਦੁਆਰਿਆਂ ਦੇ ਵਿੱਚ ਹਾਰ ਸ਼ਿੰਗਾਰ ਕਿਵੇਂ ਕਰਨੇ ਨੇ, ਗੁਰਦੁਆਰਿਆਂ ਨੂੰ ਕਿਵੇਂ ਸ਼ਿੰਗਾਰਨਾ, ਪੱਥਰ ਕਿਵੇਂ ਲਾਉਣੇ ਨੇ, ਡਿਜ਼ਾਈਨ ਵਧੀਆ, ਲੰਗਰ ਹਾਲ ਕਿਵੇਂ ਬਣਾਉਣੇ ਨੇ, ਬਿਲਡਿੰਗਾਂ ਕਿਵੇਂ ਇਹ ਸਿੱਖਿਆ ਤੁਸੀਂ। ਹੋਰ ਕੀ ਸਿੱਖਿਆ? ਇਹ ਤਾਂ ਮਾਇਆ। ਗਲਿਆਰੇ ਬਣਾਉਣੇ ਨੇ, ਸੁੰਦਰਤਾ ਬਣਾਉਣੀ ਹੈ, ਇਹ ਸਿੱਖਿਆ ਨਾ। ਇਹ ਤਾਂ ਮਾਇਆ। ਸਿੱਖਿਆ ਕੀ ਲਈ ਹੈ? ਇਹਨਾਂ ਅੱਖਰਾਂ ਦੇ ਵਿੱਚੋਂ ਕੀ ਖੋਜਿਆ? ਇਹਨਾਂ ਅੱਖਰਾਂ ਵਿੱਚ ਕੋਈ ਗੁਰਮੁਖ ਖੋਜੇ।
ਖੋਜੈ।
ਜਿਹੜਾ ਗ੍ਰੰਥ ਰੱਖਿਆ ਉੱਥੇ, ਪੋਥੀ ਪਰਮੇਸ਼ਰ ਕਾ ਥਾਨ ਰੱਖਿਆ, ਉਹ ਪਰਮੇਸ਼ਰ ਤੋਂ ਕੀ ਪੁੱਛਿਆ, ਉਹਦੇ ਕੋਲੋਂ ਕੀ ਸਿੱਖਿਆ ਲਈ, ਉਹ ਦੱਸੋ। ਹੁਣ ਉਹ ਵਕਤ ਆ ਗਿਆ, ਉਹ ਗਈ ਆਈ ਗੱਲ ਮਾਇਆ ਵਾਲੀ। ਮਾਇਆ ਲੋਕਾਂ ਕੋਲ ਬਥੇਰੀ ਹੈ। ਇਹ ਪਰਦਾ ਚੱਕਿਆ ਗਿਆ ਸਭ ਤੁਹਾਡਾ, ਮਾਇਆ ਖਾਤਰ ਲੜਾਈ ਹੈ ਤੁਹਾਡੀ। ਉਹ ਵਿਸ਼ਵਾਸ ਨਹੀਂ ਰਿਹਾ ਲੋਕਾਂ ਨੂੰ ਤੁਹਾਡੇ ਤੇ। ਆਪ ਹੀ ਚੁੱਪ ਹੋ ਤੁਸੀਂ, ਬਾਹਮਣ ਵੀ ਚੁੱਪ ਕਰ ਗਿਆ ਤਾਂ ਤੁਸੀਂ ਵੀ ਚੁੱਪ ਕਰ ਜਾਓਗੇ। ਛਿੱਤਰ ਚਾਰਾਂ ਪਾਸੇ ਤੇ ਪਈ ਜਾਂਦੇ, ਜਵਾਬ ਕੋਈ ਵੀ ਨਹੀਂ ਦੇ ਰਿਹਾ। ਪੰਡਤ ਵੀ ਇਹੀ ਕਰਦਾ, ਤੁਸੀਂ ਵੀ ਇਹੀ ਕਰਨ ਲੱਗੇ। ਉਹ ਸਾਰਾ ਹਿਸਾਬ ਕਿਤਾਬ ਪੰਡਤ ਵਾਲਾ ਤੁਹਾਡੇ ਕੋਲ ਹੈ। ਉਹੀ ਪੋਜੀਸ਼ਨ ਹੋ ਗਈ ਤੁਹਾਡੀ ਜਿਹੜੀ ਪੰਡਤ ਵਾਲੀ ਸੀ। ਪੰਡੇ ਵਾਲੀ ਪੰਡਿਆ ਕਵਣ ਕੁਮਤ ਤੁਮ ਲਾਗੇ, ਉਹੀ ਕੁਮਤ ਤੁਸੀਂ ਲੱਗੇ ਜਿਹੜੀ ਕੁਮਤ ਪੰਡਤ ਲੱਗਿਆ ਸੀ। ਬੋਲੀ ਕੁਛ ਜਾਂਦੇ ਹੋ, ਕੰਮ ਉਹੀ ਕਰੀ ਜਾਂਦੇ। ਬੂਟੋ ਕੇ ਪਰਿਵਾਰ ਸਕਲ ਸੁ ਨਾਮ ਰਾਮ ਨੇ ਜਪੋ ਭਾਗੇ। ਇਹੀ ਕੰਮ ਤੁਹਾਡੇ। ਅੱਜ ਤਾਂ ਇਹ ਗੱਲ ਸਾਡੇ ਤੇ ਆਉਂਦੀ ਹੈ, ਪੰਡੇ ਨੂੰ ਕੀ ਕਹਿਣਾ, ਤੁਹਾਡੇ ਤੇ ਆਉਂਦੀ ਹੈ ਇਹ ਤਾਂ ਗੱਲ। ਇਹਦਾ ਜਵਾਬ ਦੇਣਾ ਪਊਗਾ। ਜੇ ਜਵਾਬ ਹੈ ਨਹੀਂ, ਜੇ ਤੁਸੀਂ ਛੁੱਟਣ ਦੀ ਵਿਧੀ ਨਹੀਂ ਜਾਣਦੇ, ਕਿਸ ਤਰੀਕੇ ਨਾਲ ਜਨਮ ਮਰਨ ਕਟਿਆ ਜਾ ਸਕਦਾ ਹੈ, ਜੇ ਇਹ ਨਹੀਂ ਦੱਸ ਸਕਦੇ ਤਾਂ ਤੁਸੀਂ ਸਿੱਖ ਨਹੀਂ, ਫਿਰ ਗਏ। ਤੁਸੀਂ ਤਾਂ ਕਹਿੰਦੇ ਹੋ ਅਸੀਂ ਸਿੱਖ ਆਂ, ਸਿੱਖ ਬਣੇ ਨਹੀਂ, ਬਣੇ ਨਹੀਂ। ਜਦ ਪਹਿਲਾਂ ਹੀ ਸਿੱਖੋ, ਬਣਨਾ ਵੀ ਹੈ ਨਹੀਂ। ਤੇ ਚਾਹੀਦਾ ਸੀ ਬਣ ਗਏ। ਹੁਣ ਜਿਹੜਾ ਸਿੱਖ ਹੈਗਾ ਉਹ ਤਾਂ ਬਣ ਗਿਆ, ਜਿਹੋ ਜਿਹਾ ਵੀ ਬਣ ਗਿਆ ਉਹ ਤਾਂ ਬਣ ਗਿਆ। ਜਾਂ ਤਾਂ ਕਹੋ ਅਸੀਂ ਸਿੱਖ ਬਣੇ ਨਹੀਂ, ਬਣਨਾ। ਜੇ ਸਿੱਖ ਹੈਗੇ ਹੋ ਤਾਂ ਰਿਜੈਕਟਡ ਹੋ। ਕੋਈ ਚੀਜ਼ ਬਣਾ ਰਹੇ ਹੋ, ਕੋਈ ਆਈਟਮ ਬਣ ਰਹੀ ਹੈ, ਗਲਤ ਬਣ ਗਈ, ਉਹ ਤਾਂ ਦੁਬਾਰਾ ਢਾਲ ਕੇ ਫਿਰ ਉਹਦੇ ਜਾਊ ਨਾ ਭੱਠੀ 'ਚ। ਦੁਬਾਰਾ ਭੱਠੀ ਢਲ ਕੇ ਆਊਗੀ ਤਾਂ ਕਦੇ ਦੁਬਾਰਾ ਠੀਕ ਬਣੂਗੀ। ਫਿਰ ਅਗਲੇ ਜਨਮ ਦੀ ਗੱਲ ਕਰੋ, ਹੁਣ ਤੁਸੀਂ ਇਹ 'ਚ ਨਹੀਂ ਬਣਨਾ।
ਤਾਂ ਅਗਲੇ ਜਨਮ ਦੀ ਗੱਲ ਹੋ ਗਈ ਨਾ। ਉਹ ਵੀ ਜੇ ਬਣਨਾ ਹੋ ਜੀ ਨਾ ਇੱਛਾ ਹੋ, ਜੇ ਨਾ ਇੱਛਾ ਹੋ ਨਾ ਸਹੀ। ਸਿੱਖ ਉਹ ਬਣੂਗਾ ਜਿਹੜਾ ਸਿੱਖ ਹੈ ਨਹੀਂ। ਸਿੱਖ ਉਹ ਬਣੂਗਾ ਹੁਣ ਤੋਂ ਪੜ੍ਹਾਈ ਉਹ ਸ਼ੁਰੂ ਕਰੂਗਾ Sikhi ਦੀ, ਜਿਹੜਾ ਮੰਨੂਗਾ ਮੈਂ ਸਿੱਖ ਨਹੀਂ ਹੈਗਾ। ਜਿਹੜਾ ਕਹਿੰਦਾ ਮੈਂ ਸਿੱਖ ਹਾਂ, ਉਹ ਰਿਜੈਕਟਡ ਹੋ ਗਿਆ। ਜਾਂ ਤਾਂ ਦੱਸੇ Sikhi ਕੀ ਹੈ। ਜੇ ਉਹ Sikhi ਆਪਣੀ ਮਰਜ਼ੀ ਦੀ ਦੱਸਦਾ, ਜਿਵੇਂ ਸਪੋਕਸਮੈਨ ਦੱਸਦਾ ਜਾਂ ਹੋਰ ਦੱਸਦੇ ਨੇ ਵਿਦਵਾਨ, ਉਹ ਰਿਜੈਕਟਡ, ਉਹ Sikhi ਨਹੀਂ। ਜੇ Gurbani ਨਾਲ ਮੇਲ ਖਾਣ ਵਾਲੀ Sikhi ਨਹੀਂ ਹੈ ਤੁਹਾਡੇ ਕੋਲ, ਤਾਂ ਤੁਸੀਂ ਰਿਜੈਕਟ ਹੋ ਗਏ। ਤੁਹਾਡੀ ਆਪਣੀ ਮਨ ਦੀ Sikhi ਹੈ, ਤੁਹਾਡੀ ਮਨਮਤ ਹੈ, ਇਹਦੇ ਨਾਲ ਮੇਲ ਕਿਉਂ ਨਹੀਂ ਖਾਂਦੀ Sikhi ਤੁਹਾਡੀ? ਤਾਂ Guru ਦੀ Sikhi ਨਹੀਂ, ਉਹ ਪਰਮੇਸ਼ਰ ਦੀ ਦੱਸੀ ਹੋਈ Sikhi ਨਹੀਂ, ਉਹ ਤੁਹਾਡੀ ਆਪਣੀ ਹੈ Sikhi. ਕਿਆ ਮੰਨੋ ਅਸੀਂ ਸਿੱਖ ਨਹੀਂ। ਜੇ ਸਿੱਖੋ ਫਿਰ ਉਹ ਦੁੱਧ ਜਿਹੜਾ ਖਰਾਬ ਹੋ ਗਿਆ ਨਾਲੀ ਡੋਲਣ ਵਾਲਾ। ਸਿੱਖ ਨਵੇਂ ਬਣ ਜਾਣਗੇ, ਬਥੇਰੇ ਬਣ ਜਾਣਗੇ, ਸਿੱਖਾਂ ਦਾ ਕੋਈ ਘਾਟਾ ਨਹੀਂ। ਹੁਣ ਉਹਨੇ ਉਹ ਤੋਂ ਜ਼ਿਆਦਾ ਬਣਨਗੇ ਜਿੰਨੇ Guru Nanak ਵੇਲੇ ਬਣੇ ਸੀ, ਫਟਾਫਟ ਬਣ ਜਾਣਗੇ। ਉਹਦਾ ਬਾਹਰ ਬੈਰੀਅਰ ਲੱਗਿਆ ਹੋਇਆ, ਉਹਨੂੰ ਤਾਂ ਤੁਸੀਂ ਬਣ ਨਹੀਂ ਦਿੰਦੇ। ਹੁਣ ਸਹੀ ਉਹਨਾਂ ਖਾਤਰ ਤਾਂ ਤੁਹਾਡਾ ਬੈਰੀਅਰ ਲਾਇਆ ਹੋਇਆ ਜਿਹਨਾਂ ਨੇ ਸਿੱਖ ਬਣਨਾ। ਜਦੋਂ ਬੈਰੀਅਰ ਚੱਕਦਾ ਉਹਨਾਂ ਨੇ ਤਾਂ ਇੱਕਦਮ ਆ ਬਣਨਾ ਸਾਰਿਆਂ ਨੇ ਸਿੱਖ, ਤੁਹਾਡਾ ਕਿਤੇ ਜ਼ਿਆਦਾ ਆ ਜਾਣਗੇ। ਤੁਹਾਨੂੰ ਫਿਰ ਪੁੱਛਣਗੇ ਵੀ Sikhi ਕੀ ਹੁੰਦੀ ਹੈ, ਦੱਸ ਦੇਣਗੇ ਸੰਸਾਰ ਨੂੰ ਵੀ Sikhi ਆਹ ਹੁੰਦੀ ਹੈ। ਤੁਹਾਡੇ ਕੋਲੋਂ ਕੋਈ ਜਵਾਬ ਨਹੀਂ ਸਾਨੂੰ। ਪੰਡਤ ਕੋਲੋਂ ਕੀ ਜਵਾਬ ਸਰੇ ਹੁਣ ਤੇ ਰੋਵੇ ਪੰਡਤ ਗਿਆਨ ਗਵਾਏ, ਉਹ ਰੋਂਦਾ ਫਿਰਦਾ, ਤੁਸੀਂ ਰੋਂਦੇ ਫਿਰੀ ਜਾਓ।